ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੋਟਲ ਸਟੇਟ ਨਿਊਜ਼। ਮੈਂ ਹਾਂ ਗਿਆਨ ਸਿੰਘ ਤੇ ਅੱਜ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਤਾਮਸਪੁਰ ਤੋਂ, ਜਿੱਥੇ ਸਰਦਾਰ ਜਰਨੈਲ ਸਿੰਘ ਅਤੇ ਨਾਲ ਉਹਨਾਂ ਦੇ ਜੀਤਇੰਦਰ ਸਿੰਘ ਮੋਫਰ, ਸਾਬਕਾ ਐਮਐਲਏ, ਕੰਪੈਨ ਤੇ ਚੜ੍ਹ ਕੇ ਆਏ ਨੇ। ਤੇ ਜੇ ਦੇਖੀਏ, ਸਰਦਾਰ ਜਰਨੈਲ ਸਿੰਘ ਪਿਛਲੇ ਦਿਨਾਂ ਤੋਂ, ਜਿਸ ਦਿਨ ਤੋਂ ਉਹਨਾਂ ਨੇ ਚੁਣਾਵ ਪ੍ਰਚਾਰ ਆਪਣਾ ਸ਼ੁਰੂ ਕੀਤਾ, ਦਿਨ ਪ੍ਰਤੀ ਦਿਨ ਉਹਨਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ। ਜਨਤਾ ਹੁੰਮ ਹੁਮਾ ਕੇ ਉਹਨਾਂ ਦੇ ਨਾਲ ਜੁੜ ਰਹੀ ਹੈ। ਰੋਜ਼ ਨਿੱਤ ਨਵੀਆਂ ਜੁਆਇਨਿੰਗਾਂ ਹੋ ਰਹੀਆਂ ਨੇ। ਤੇ ਆਹ ਤੁਸੀਂ ਦੇਖ ਰਹੇ ਹੋ, ਸਰਦਾਰ ਜਰਨੈਲ ਸਿੰਘ ਨੂੰ ਪਿੰਡ ਵਾਸੀ ਕੰਪੈਨ ਤੇ ਲੈ ਕੇ ਆਏ ਨੇ, ਜਿੱਥੇ ਉਹਨਾਂ ਦਾ ਰੋਡ ਸ਼ੋਅ ਵੀ ਕੰਪੈਨ ਤੇ ਕੀਤਾ ਗਿਆ। ਵੇਖੋ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਪਿੰਡ ਵਾਸੀ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ, ਮਾਣ ਸਤਿਕਾਰ ਕਰਕੇ ਪਿਆਰ ਦੇ ਰਹੇ ਨੇ। ਤੇ ਪਿੰਡ ਵਾਸੀ ਉਹਨਾਂ ਦਾ, ਪਿੰਡ ਪਿੰਡ ਵਿੱਚ ਸਰਦਾਰ ਜਰਨੈਲ ਸਿੰਘ ਦਾ ਪੂਰਾ ਨਿੱਘਾ ਸਵਾਗਤ ਹੋ ਰਿਹਾ। ਕਿਸ ਤਰ੍ਹਾਂ ਲੋਕ ਫੁੱਲ ਮਾਲਾ ਪਾ ਰਹੇ ਨੇ, ਸਰੋਪੇ ਪਾ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਨਾਲ ਉਹਨਾਂ ਦੇ ਸਰਦਾਰ ਜੀਤ ਇੰਦਰ ਸਿੰਘ ਮੋਫਰ, ਜੋ ਕਿ ਸਰਦੂਲਗੜ੍ਹ ਹਲਕੇ ਤੋਂ ਸਾਬਕਾ ਵਿਧਾਇਕ ਨੇ, ਨਾਲ ਉਹਨਾਂ ਦੇ ਚੱਲ ਰਹੇ ਚੁਣਾਵ ਪ੍ਰਚਾਰ ਕਰ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਜੀਤਇੰਦਰ ਸਿੰਘ ਮੋਫਰ ਦਾ ਵੀ ਸਵਾਗਤ ਕੀਤਾ ਜਾ ਰਿਹਾ ਲੋਕਾਂ ਦੁਆਰਾ।
ਕੈਂਡੀਡੇਟ ਸਰਦਾਰ ਜਰਨੈਲ ਸਿੰਘ ਜੀ।
ਤੇ ਲੋਕ ਕਹਿੰਦੇ ਵੀ ਇੱਕ ਵੱਡੀ ਜਿੱਤ ਹੋਣ ਵਾਲੀ ਹੈ। ਆਓ ਸੁਣਦੇ ਹਾਂ ਸਰਦਾਰ ਜੀਤਇੰਦਰ ਸਿੰਘ ਮੋਫਰ ਕੀ ਕਹਿ ਰਹੇ ਨੇ ਸਰਦਾਰ ਜਰਨੈਲ ਸਿੰਘ
ਤਾਮਸਪੁਰਾ ਦੇ ਜ਼ਿੰਮੇਵਾਰ ਬਜ਼ੁਰਗ ਭਰਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਅਪੀਲ ਇਹੀ ਹੈ ਵੀ ਬੜਾ ਵਧੀਆ ਪਿਆਰ ਸਤਿਕਾਰ ਮਿਲ ਰਿਹਾ ਹੈ। ਪਾਰਟੀ ਦੀ ਬਹੁਤ ਵੱਡੀ ਚੜ੍ਹਤ ਹੈ ਔਰ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ। ਮੈਂ ਸਾਰੇ ਹਲਕੇ ਫਿਰ ਕੇ ਆਇਆ ਸਰਸਾ 'ਚ ਔਰ ਤੁਹਾਡਾ ਰਤੀਆ ਹਲਕਾ ਬਹੁਤ ਵਧੀਆ ਪਰਫਾਰਮੈਂਸ ਦੇ ਰਿਹਾ ਹੈ। ਮੈਂ ਇੰਨਾ ਤਾਂ ਨਹੀਂ ਕਹਿਣਾ ਚਾਹੁੰਦਾ ਵੀ ਕਿੰਨੀ ਲੀਡ ਤੇ ਜਿੱਤਾਂਗੇ, ਤੁਹਾਡੀ ਬਹੁਤ ਵੱਡੀ ਜਿੱਤ ਹੈ। ਤਕੜੇ ਹੋ ਕੇ ਮਿਹਨਤ ਕਰੋ, ਪਰ ਆਹ ਜਿਹੜੇ ਹੁਣ ਦਿਨ ਨੇ, ਇੱਕ ਇੱਕ ਦਿਨ ਨੂੰ ਇਹ ਸਮਝੋ ਵੀ ਬਹੁਤ ਤੁਹਾਡਾ ਇੰਪੋਰਟੈਂਟ ਦਿਨ ਹੈ। ਔਰ ਜਿਵੇਂ ਸਰਦਾਰ ਜਰਨੈਲ ਸਿੰਘ ਦੱਸ ਰਹੇ ਸੀ, ਪ੍ਰੋਗਰਾਮ ਇੱਕ ਰੱਖੋ ਆਪਾਂ, ਉਹਦੇ ਨਾਲ ਤੁਹਾਡਾ ਵੀ ਪਿਆਰ ਸਤਿਕਾਰ ਰਹਿੰਦਾ ਹੈ, ਸਾਰਿਆਂ ਦਾ ਰਹਿੰਦਾ, ਕਿਉਂਕਿ ਇਹ ਤਾਂ ਸਾਰਿਆਂ ਦੇ ਸਾਂਝੇ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਪੰਜੇ ਤੇ ਮੋਹਰ ਲਾਓ, ਸਰਦਾਰ ਜਰਨੈਲ ਸਿੰਘ ਕਾਂਗਰਸ ਪਾਰਟੀ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮੋਫਰ ਸਾਹਿਬ। ਹੁਣ ਮੈਂ ਬੇਨਤੀ ਕਰਾਂ ਸਰਦਾਰ ਜੈ ਸਿੰਘ ਜੀ ਨੂੰ, ਤੁਹਾਡੇ ਵਿਚਕਾਰ ਆਉਣ ਤੇ ਵੋਟਾਂ ਦੀ ਅਪੀਲ ਕਰਨ।
ਆਦਰ ਤੇ ਸਤਿਕਾਰ ਦੇ ਯੋਗ ਮੇਰੇ ਨਾਲ ਆਏ ਆਪਣੇ ਪੰਜਾਬ ਦੇ ਸਰਦੂਲਗੜ੍ਹ ਤੋਂ ਸਾਬਕਾ ਵਿਧਾਇਕ ਮੋਫਰ ਸਾਹਿਬ ਤੇ ਹੋਰ ਪਾਰਟੀ ਦੇ ਸਾਰੇ ਸੀਨੀਅਰ ਸਾਥੀ ਅਤੇ ਪਿੰਡ ਤਾਮਸਪੁਰਾ ਦੇ ਮੇਰੇ ਸਤਿਕਾਰਯੋਗ ਦੋਸਤੋ, ਨੌਜਵਾਨ ਪਿਆਰੇ ਬੱਚੋ, ਆਪ ਸਭ ਨੂੰ ਪਤਾ ਹੈ ਆਉਣ ਵਾਲੀ 5 ਤਰੀਕ ਨੂੰ ਵਿਧਾਨ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ ਔਰ ਮੈਂ ਸਾਰੇ ਪਿੰਡ ਵਾਸੀਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਹੱਥ ਦੇ ਸਾਹਮਣੇ ਵਾਲਾ ਬਟਨ ਦੱਬ ਕੇ ਮੈਨੂੰ ਇੱਥੋਂ ਕਾਮਯਾਬ ਕਰਕੇ ਭੇਜੋ। ਤੁਹਾਡੀ ਆਪਣੀ ਸਰਕਾਰ ਬਣਨ ਜਾ ਰਹੀ ਹੈ। ਦੇਖੋ ਕਿੱਥੋਂ ਇਹ ਸਿਰਫ ਤਾਮਸਪੁਰਾ ਚ ਨਹੀਂ, ਸਾਰੇ ਹਲਕੇ 'ਚ ਹੀ ਇਸ ਤਰ੍ਹਾਂ ਹੀ ਸਵਾਗਤ ਹੋਇਆ ਹੈਗਾ। ਟਰੈਕਟਰਾਂ ਤੇ, ਟਰਾਲੀਆਂ ਤੇ ਔਰ ਮੋਟਰਸਾਈਕਲਾਂ ਤੇ ਬਹੁਤ ਪਿਆਰ ਮਿਲ ਰਿਹਾ ਇਲਾਕੇ ਦਾ ਸਾਰਾ। ਤੁਹਾਡਾ ਬਹੁਤ ਪਿਆਰੀ 36 ਜਾਤ ਬਰਾਦਰੀ ਦੇ ਭੈਣ ਭਾਈਆਂ ਦਾ ਬਹੁਤ ਜ਼ਿਆਦਾ ਪਿਆਰ ਜਿਹੜਾ ਹੈ ਮਿਲ ਰਿਹਾ ਹੈ। ਔਰ ਆਪਣੇ ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਦੀ ਲਹਿਰ ਬਣ ਗਈ ਹੈ, ਹੁੱਡਾ ਸਾਹਿਬ ਦੇ ਨਾਮ ਦੀ ਲਹਿਰ ਬਣ ਗਈ ਹੈ। ਹੁੱਡਾ ਸਾਹਿਬ ਨੇ ਮੁੱਖ ਮੰਤਰੀ ਬਣਨਾ ਹੈ। ਔਰ ਬਹੁਤ ਸਾਰੇ ਜਿਹੜੇ ਨੇ ਆਪਣੇ ਜੋ ਕਾਂਗਰਸ ਪਾਰਟੀ ਨੇ ਮੈਨੀਫੈਸਟੋ, ਆਪਣਾ ਚੁਣਾਵੀ ਘੋਸ਼ਣਾ ਪੱਤਰ ਜਿਹੜਾ ਜਾਰੀ ਕੀਤਾ ਹੈ, ਆਮ ਆਦਮੀ ਦੇ, ਆਮ ਬੰਦੇ ਦੇ ਜਿਹੜਾ ਹੈ ਉਹਨੂੰ ਫਾਇਦਾ ਹੋਣਾ ਹੈ। ਆਮ ਘਰ ਦੇ ਤੱਕ ਜਿਹੜੀ ਹੈ ਸਰਕਾਰ ਦੀ ਸਹੂਲਤ ਪਹੁੰਚੇਗੀ। ਬੁਢਾਪਾ ਪੈਨਸ਼ਨ 6000 ਰੁਪਏ ਹੋਵੇਗੀ ਔਰ ਬਜ਼ੁਰਗਾਂ ਦੇ ਮਾਨ ਸਨਮਾਨ ਵਾਸਤੇ 6000 ਰੁਪਏ ਬੁਢਾਪਾ ਪੈਨਸ਼ਨ ਹੋ ਜਾਏਗੀ ਔਰ ਤਿੰਨ ਤਿੰਨ ਮਰਲਿਆਂ ਦੇ ਗਰੀਬ ਆਦਮੀ ਨੂੰ ਪਲਾਟ ਮਿਲਣਗੇ ਔਰ ਮਕਾਨ ਬਣਾ ਕੇ ਵੀ ਦੇਵਾਂਗੇ। ਔਰ ਆਪਣਾ ਚੌਥਾ ਹੈ
25 ਲੱਖ ਰੁਪਈਆ। ਹਾਂ। ਇਲਾਜ ਲਈ 25 ਲੱਖ।
ਹਾਂ, 25 ਲੱਖ ਰੁਪਈਆ ਗਰੀਬ ਆਦਮੀ ਦੇ ਇਲਾਜ ਵਾਸਤੇ, ਕੋਈ ਗੰਭੀਰ ਬਿਮਾਰੀ ਹੋ ਜਾਂਦੀ ਹੈ। 500 ਰੁਪਏ ਦਾ ਗੈਸ ਸਿਲੰਡਰ ਹੈ ਔਰ 300 ਯੂਨਿਟ ਬਿਜਲੀ ਮਾਫ ਹੈ, 300 ਯੂਨਿਟ ਤੱਕ ਬਿਜਲੀ ਮਾਫ ਹੋਵੇਗੀ। ਜਿੰਦਾਬਾਦ। ਜਿਹੜੀਆਂ ਮੈਂ ਪੰਜ ਛੇ ਗਾਰੰਟੀਆਂ ਗਿਣਾਈਆਂ ਨੇ ਤਾਂ ਮੈਂ ਤਾਂ ਮੇਨ ਮੇਨ ਗਿਣਾਈਆਂ ਨੇ, ਜਿਹੜੀਆਂ ਹੋਣੀਆਂ ਹੀ ਹੋਣੀਆਂ ਨੇ। ਹੁੱਡਾ ਸਾਹਿਬ ਨੇ ਕਰਨੇ, ਕਰਨਗੇ ਕਿ ਨਹੀਂ ਕਰਨਗੇ ਬਈ ਹੁੱਡਾ?
ਕਰਨਗੇ ਜੀ, ਕਰਨਗੇ।
ਔਰ ਇਹ ਸਾਰੇ ਜਿਹੜੇ ਪੰਜ ਛੇ ਕੰਮ ਇਹਨੇ ਗਿਣਾਏ ਨੇ, ਸਾਰੇ ਹੋਣਗੇ। ਔਰ ਦੂਸਰੇ ਪਾਸੇ ਵੀ ਆ ਬੀਜੇਪੀ ਵਾਲਿਆਂ ਨੇ ਉਹਨੂੰ ਦੁੱਗਲ ਨੂੰ ਬਣਾਇਆ ਹੈ ਉਮੀਦਵਾਰ, ਤੇ 5 ਸਾਲ ਆਪਣੀ ਐਮਪੀ ਰਹੀ ਹੈ। ਆਈ ਹੈ ਕਦੇ ਤਾਮਸਪੁਰੇ ਚ ਬਈ? ਕਦੇ ਤਾਮਸਪੁਰੇ ਦਾ ਨਾਮ ਹੀ ਨਹੀਂ ਸ਼ਾਇਦ ਪਤਾ ਹੋਣਾ, ਪਿੰਡਾਂ ਦਾ ਨਾਮ ਹੀ ਨਹੀਂ ਪਤਾ ਹੋਣਾ ਵੀ ਕਿਹੜੇ ਕਿਹੜੇ ਪਿੰਡ ਨੇ ਹਲਕੇ ਚ, ਕਿਹੜੇ ਪਿੰਡ ਨੇ, ਪਤਾ ਨਹੀਂ ਕਿੱਥੋਂ ਦੀ ਹੈ, ਕਿੱਥੋਂ ਆਈ ਹੈ, ਕੋਈ ਪਤਾ ਨਹੀਂ। ਉਹਨੂੰ ਵਾਪਸ ਜਿੱਥੇ ਆਈ ਉੱਥੇ ਹੀ ਭੇਜ ਦਿਓ। ਐਸਾ ਸਬਕ ਸਿਖਾ ਦਿਓ ਕਿ ਦੁਬਾਰਾ ਜਿਹੜੇ ਆਉਂਦੇ ਨੇ ਨਾ ਬਾਹਰੋਂ ਕੈਂਡੀਡੇਟ, ਜਿਹਨੂੰ ਪਤਾ ਹੀ ਨਹੀਂ ਹੁੰਦਾ ਆ ਕੇ ਆਪਣਾ। ਤੇ ਇਸ ਕਰਕੇ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਦੁਬਾਰਾ, ਤੁਹਾਡੀ ਆਪਣੀ ਸਰਕਾਰ ਬਣਨ ਜਾ ਰਹੀ ਹੈ। ਮੈਨੂੰ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਨਾਲ ਜਿਹੜਾ ਇੱਥੋਂ ਜਿਤਾ ਕੇ ਭੇਜੋ ਤਾਂ ਕਿ ਤੁਹਾਡੀ ਆਪਣੀ ਸਰਕਾਰ ਬਣੇ। ਇਹ ਜਿਹੜੇ ਮੈਂ ਕੰਮ ਗਿਣਾਏ ਨੇ ਸਾਰੇ ਹੋਣ, ਹਰ ਆਦਮੀ ਤੱਕ ਸਰਕਾਰ ਦੀ ਸਹੂਲਤ ਪਹੁੰਚੇ। ਔਰ ਇੱਕ ਬੇਨਤੀ ਹੋਰ ਹੈ, ਕੱਲ 24 ਤਰੀਕ ਹੈ, ਸਾਡੇ ਹਰਮਨ ਪਿਆਰੇ ਮੈਂਬਰ ਪਾਰਲੀਮੈਂਟ ਭਾਈ ਦੀਪਿੰਦਰ ਹੁੱਡਾ ਜੀ ਆਪਣੇ ਹਲਕੇ ਦੇ ਪਿੰਡ ਬਿਰਢਾਣਾ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦੇ ਵਿਚਾਰ ਸੁਣਨ ਵਾਸਤੇ 10 ਵਜੇ ਜ਼ਿਆਦਾ ਤੋਂ ਜ਼ਿਆਦਾ ਭਾਈਆਂ ਨੇ ਪਹੁੰਚਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।